ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਛੀਨੀਵਾਲ ਕਲਾਂ ਡੈਰੀ ਫਾਰਮ ਇੱਥੋਂ ਕਵਰ ਕਰਦੇ ਪਏ ਆ। ਤੇਈ ਤਰੀਕ ਨੂੰ, ਚੌਵੀ ਤੇਈ ਤਰੀਕ ਨੂੰ ਆਪਾਂ ਤੁਹਾਨੂੰ ਇੱਥੇ ਬਿਆਲੀ ਨਗ ਕਵਰ ਕਰਕੇ ਦਿਖਾਵਾਂਗੇ। ਇਕੱਲੇ ਇਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਪੂਰਾ ਮੇਲਾ ਭਖਿਆ ਵਾ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਅਹ ਵੀਰ ਜੀ ਆਪਣਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀ ਵਾਲਾ ਵੀਰੇ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆਉਂਦਾ ਵੀਰੇ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਵੀਰ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਕੋਈ ਵੀ ਮੈਸੇਜ ਕਰਦਾਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ, ਉਹ ਤੇ ਟੱਚ ਕਰਕੇ ਆ ਜਾਓ, ਵੀਰ ਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਅੱਜ ਆਪਾਂ ਤੇਈ ਤਰੀਕ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ ਹਾਂ।
ਤੇਈ ਤਰੀਕ ਨੂੰ ਵੀਰੇ ਸ਼ਾਮੀ ਵੀਡੀਓ ਕਵਰ ਕਰਦੇ ਪਏ ਆ, ਅੱਜ ਹੀ ਆਪਾਂ ਲੋਡ ਕਰ ਦਿਆਂਗੇ। ਕੱਲ ਨੂੰ ਚੌਵੀ ਤਰੀਕ ਨੂੰ ਵੀਰੇ ਮਾਲ ਰੈਸਟ ਕਰੂਗਾ, ਕੋਈ ਵੀ ਵੀਰ ਨਾ ਆਵੇ ਮੈਂ ਖਾਲੀ ਮੁੜੂਗਾ, ਕੋਈ ਫਾਇਦਾ ਨਹੀਂ ਹੁੰਦਾ। ਪੱਚੀ ਤਰੀਕ ਨੂੰ ਵੀਰ ਜੀ ਆਪਾਂ ਮਾਲ ਵੇਚਾਂਗੇ। ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਬੁੱਧਵਾਰ ਬਣਦਾ। ਪ੍ਰਮਾਤਮਾ ਦੀ ਕਿਰਪਾ ਸਦਕਾ ਜਾਣੀ ਦੀ ਪਰਸੋਂ ਨੂੰ ਪੱਚੀ ਤਰੀਕ ਨੂੰ ਵੀਰੇ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਬਿਆਲੀ ਨਗ ਆ ਵੀਰੇ, ਦੁਪਹਿਰ ਦੇ ਇੱਕ ਵਜੇ ਤੱਕ ਕੰਮ ਚੱਲੂਗਾ ਜੀ।
ਠੀਕ ਹੈ, ਅੱਜ ਆਪਾਂ ਸਟਾਰਟ ਕਰਦੇ ਹਾਂ।
ਹਾਂ, ਰੇਟ ਆਪਾਂ ਪਹਿਲਾਂ ਹੀ ਦੱਸ ਦਈਏ, ਜਿਹੜੇ ਵੀਰੇ ਬਿਆਲੀ ਨਗ ਆ, ਬਾਈ ਵਹਿੜਾਂ ਤਾਜ਼ੀਆਂ ਸੂਈਆਂ ਨੇ, ਵੀਹ ਨਗ ਸੂਣ ਵਾਲੇ ਆ। ਉਹ ਜਿਹੜੇ ਵੀਹ ਨਗ ਆ ਉਹ ਵੀ ਹਫ਼ਤੇ ਪਹਿਲਾਂ ਪਹਿਲਾਂ ਸੂਣ ਵਾਲੇ ਆ। ਜਿਹੜੇ ਬਾਈ ਤਾਜ਼ੇ ਸੂਏ ਇਹ ਵੀ ਪੰਜ ਚਾਰ ਦਿਨ ਵਾਲੇ ਬੱਚਿਆਂ ਦੇ ਗਿੱਲੇ ਨਾੜੂਏ ਆ, ਤੇ ਸੱਤ ਅੱਠ ਵਹਿੜਾਂ ਇਦੋਂ ਅੱਡ ਨੇ, ਉਹ ਕੱਚੀਆਂ ਨੇ ਮਹੀਨੇ ਵਾਲੀਆਂ।
ਠੀਕ ਹੈ,
ਜੇ ਕੋਈ ਉਹੋ ਜਿਹਾ ਵੀਰ ਗਾਹਕ ਉਹ ਵੀ ਆਪਣਾ ਸੰਪਰਕ ਕਰ ਸਕਦਾ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ।
ਠੀਕ।
ਤੇ ਆਪਾਂ ਨਾਲ ਦੀਆਂ ਤੋਰੀ ਜਾਂਦੇ ਆ ਜੀ ਤੇ ਨਾਲ ਦੀਆਂ ਦੱਸਾਂਗੇ। ਲਿਆਓ ਵੀਰੇ
ਪਹਿਲਾਂ ਆਪਾਂ ਜਰਸੀ ਦੇਖੀ ਜਾਂਦੇ ਹਾਂ ਜੀ।
ਜਰਸੀ ਵੀਰੇ ਜਿਹੜੀ ਇੱਕ ਨੰਬਰ ਆ ਗਈ, ਇਹ ਵੀਰੇ ਇਹਨੇ ਦੂਜਾ ਸੂਆ ਸੂਣਾ ਜੀ, ਛੇ ਦੰਦ ਆ।
ਠੀਕ ਹੈ, ਛੇ ਦੰਦ।
ਦੂਜਾ ਸੂਆ ਸੂਣਾ ਵੀਰੇ, ਛੇ ਦੰਦ ਆ। ਤਕਰੀਬਨ ਦੁੱਧ ਜਾਣੀ ਦੀ ਇਹ ਜਾਣੀ ਦੀ ਵੀਹ ਲੀਟਰ ਤੋਂ ਥੱਲੇ ਰਹੂਗੀ ਵੀਰੇ। ਅਸੀਂ ਇਹਨੂੰ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਵੀਰੇ ਲਈ ਹੈਗੀ ਤੇ ਸਤਾਰਾਂ ਅਠਾਰਾਂ ਕਿਲੋ ਹੀ ਮੰਨ ਕੇ ਵੇਚਾਂਗੇ।
ਠੀਕ ਹੈ, ਠੀਕ ਹੈ,
ਹਾਂ, ਇਹਨੇ ਵੀਹ ਤੇ ਬੱਚਾ ਨਹੀਂ ਜਾਣਾ, ਐਵੇਂ ਉਹ ਗੱਲ ਦਾ ਗੱਪ ਛੜੱਪ ਦਾ ਬਾਈ ਜੀ ਕੋਈ ਫਾਇਦਾ ਨਹੀਂ ਹੁੰਦਾ ਜੀ।
ਠੀਕ ਹੈ। ਜਿੰਦ ਜਾਂਦੇ ਸਾਫ ਸੁਥਰੀ ਕੁਆਲਿਟੀ ਦੇ ਵਿੱਚ ਆ ਗਈ ਪੂਰੀ।
ਵੀਰੇ ਕੁਆਲਿਟੀ ਵਾਲੀ ਆ, ਪੰਜਾਬ ਵਾਲੀ ਪਿਓਰ ਜਰਸੀ ਆ, ਪਰ ਜਿਹੜੀ ਇਹਦੀ ਹਕੀਕਤ ਆ ਗਈ ਇਹ ਸਤਾਰਾਂ ਅਠਾਰਾਂ ਵਾਲੀ ਆ ਇਹਦੀ।
ਠੀਕ ਹੈ, ਅੱਗੇ
ਹਾਂਜੀ, ਤੇ ਉਦੋਂ ਅੱਗੇ ਆ ਗਿਆ ਬੱਚਾ ਬਾਈ ਜੀ। ਬਾਕੀ ਤੁਹਾਨੂੰ ਦੱਸ ਦੇਣੇ ਬਿਆਲੀ ਗਾਵਾਂ ਨੇ, ਇਹਦੇ ਵਿੱਚੋਂ ਸਤਾਈ ਨਗਾਂ ਦੇ ਵੀਰੇ ਫਾਰਮ ਦੇ ਵਿੱਚੋਂ ਆਈਆਂ ਚੋਟੀ ਦੇ ਚੋਂ ਸਤਾਈ ਨਗਾਂ ਦੀ ਬਾਈ ਜੀ ਜਿਹੜੀ ਲਿਖਤੀ ਰੂਪ ਹੈਗਾ, ਇਹਦਾ ਬਾਇਓ ਡਾਟਾ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲਿਆਗਾ।
ਠੀਕ ਹੈ, ਠੀਕ ਹੈ।
ਜਿਹੜਾ ਬਾਇਓ ਡਾਟਾ ਵੀਰੇ ਲਿਖਤੀ ਰੂਪ 'ਚ ਮਿਲਿਆਗਾ ਤੇ ਲਿਖਤੀ ਰੂਪ ਦੇ ਵਿੱਚ ਹੀ ਆਪਾਂ ਅੱਗੇ ਦੇਵਾਂਗੇ, ਨਾ ਕਿਸੇ ਤੋਂ ਮੂੰਹ ਜ਼ਬਾਨੀ ਆਪਾਂ ਇਹਨਾਂ ਦਾ ਵੀਰੇ ਲਿਆ ਵੀ ਕਿਹੜਾ ਸੀਮਨ ਲੱਗਿਆ ਕਿਹੜੇ ਦੀ ਆਪ ਆ, ਤੇ ਲਿਖਤੀ ਰੂਪ 'ਚ ਹੀ ਆਪਾਂ ਅੱਗੇ ਦਿੰਦੇ, ਨਾ ਮੂੰਹ ਜ਼ਬਾਨੀ ਦੱਸਦੇ ਆ। ਜਿਹੜੀ ਇਹ ਜਰਸੀ ਆ ਬਾਈ ਜੀ, ਪਲੂਣ ਬੱਚਾ ਹੈਗਾ, ਮੂੰਹੋਂ ਚਾਰ ਦੰਦਾ ਦੇਖ ਸਕਦੇ ਹੋ। ਇਹ ਹਾਂ ਵੀਰੇ, ਇਹ ਆ ਫਾਰਮ ਵਾਲੀ ਐਚ ਐਫ ਜਿੱਡਾ ਕੱਦ ਆ ਬਾਈ ਜੀ।
ਕੱਦ ਬਹੁਤ ਆ ਗਿਆ ਨਾ।
ਹਜੇ ਬੁੱਢੇ ਵੀਰ ਤੋਰੋ, ਥੋੜੇ ਢਿੱਲੀ ਰੱਖੋ, ਧਲਿਆਰੇ ਦੀ ਔਲ ਕਰਦੀ ਆ, ਫਾਰਮ ਚੋਂ ਖੁੱਲੀ ਆਈ ਆ ਵੀਰੇ। ਤੇ ਬਾਰਾਂ ਦਿਨ ਬਾਈ ਜੀ ਇਹਦਾ ਟਾਈਮ ਬਾਕੀ ਪਿਆ ਹਜੇ।
ਸੋ ਵੀਰੇ, ਇੱਕ ਗੱਲ ਮੈਂ ਦੱਸਦਾ, ਜਿਹੜੇ ਵੀ ਕਹਿੰਦੇ ਜਰਸੀ ਨੇ ਜੀ ਬਰੀਡ ਤੇ ਕੰਮ ਕਰਨਾ, ਇਹਦਾ ਬੱਚਾ ਪਾਲ ਲਿਆ, ਛੱਤ ਕਰਦਾ ਵੀ ਮੰਨ ਕੇ ਚੱਲੋ ਡੂਢੀ ਕੀਮਤ 'ਚ ਬੱਚਾ ਵਿਕੂਗਾ, ਡੂਢੀ ਕੀਮਤ 'ਚ, ਕਿਉਂਕਿ ਕੱਦ ਜਰਸੀ ਦਾ ਪਹਿਲੀ ਵਾਰ ਦੇਖਿਆ ਪੈਣਾ ਜਮਾ।
ਬਾਈ ਜੀ ਸਾਡੇ ਨਾਲ ਕਿਸੇ ਵੀਰ ਨੇ ਇਹਦੀ ਸਾਈ ਲਵਾਉਣੀ ਆ, ਸਾਈ ਲਾ ਕੇ ਸੂਈ ਤੋਂ ਲੈ ਜੇ, ਅਸੀਂ ਆਪਦੇ ਫਾਰਮ ਤੇ ਵੀਰ ਮੇਰੇ ਤੀਹ ਲੀਟਰ ਦਾ ਦੁੱਧ ਤੋਲ ਦਿਆਂਗੇ ਕੰਡੇ ਤੇ। ਤੇ ਅੱਗੇ ਵੀਰ ਦੀ ਆਪਦੀ ਸੇਵਾ ਹੂ, ਅੱਗੇ ਆਪਾਂ ਕਿਸੇ ਨੂੰ ਗ੍ਰਾਮ ਵੀ ਕਹਿ ਕੇ ਨਹੀਂ ਦਿੰਦੇਗੇ।
ਠੀਕ ਹੈ,
ਵਿੱਚ ਕਹਿੰਦੇ ਵੀ ਜਰਸੀ ਤੀਹ ਬੱਤੀ ਲੀਟਰ ਵਾਲੀ ਨਹੀਂ ਮਿਲਦੀਗੀ, ਜਿਹੜੀ ਉਹ ਸਿਰੇ ਵਾਲੀ ਸੀ ਉਹ ਸਤਾਰਾਂ ਅਠਾਰਾਂ ਵਾਲੀ ਆ। ਇੱਧਰ ਹੋ ਜਾ ਪੁੱਤ। ਜਿਹੜਾ ਵੀਰੇ ਬੱਚਾ ਹੈਗਾ ਗਾ ਇਹਦਾ, ਇਹਨੇ ਦੇਣਾ ਦੁੱਧ ਸਾਨੂੰ ਪਤਾ ਹੈਗਾ। ਇਹਦੇ ਸੀਮਨ ਅੱਗੇ ਵੀ ਬਹੁਤ ਚੋਟੀਆਂ ਲੱਗਿਆ ਵਾ ਤੇ ਆਪ ਵੀ ਚੰਗੇ, ਦੀ ਸਾਰੀ ਖਾਨਦਾਨ ਜਿਹੜੀ ਹੈਗੀ ਆ ਬਲੱਡ ਲਾਈਨ ਆਪਾਂ ਸਾਰੀ ਦੇਵਾਂਗੇ। ਸੂਈ ਤੋਂ ਲਿਜਾਣੀ ਆ, ਸਾਈ ਲਾ ਸਕਦਾ, ਸੂਈ ਤੋਂ ਦੇ ਦਿਆਂਗੇ ਜੀ।
ਇਹ ਦੁੱਧ ਭਾਵੇਂ ਘੱਟ ਦੇ, ਬਰੀਡ ਕੁਆਲਿਟੀ ਵਾਲੇ ਜ਼ਿਆਦਾ ਬੱਚੇ ਤਿਆਰ ਕਰਦੇ ਹੋਏ,
ਕੁਆਲਿਟੀ ਵੀਰੇ ਬੜੀ, ਦੁੱਧ ਵੀ ਵੀਰੇ ਦੇਖੋ, ਚਲੋ ਪੋਲੇ ਹੱਥ ਨਾਲ ਮੰਨ ਲਓ ਵੀਰੇ ਪੱਚੀ ਕਿਲੋ ਤੱਕ ਤੇ ਜਾਂਦੀ ਹੋਈ ਨਹੀਂ ਇਹ।
ਜਾਇਜ਼ ਗੱਲ ਆ।
ਹਾਂਜੀ, ਤੇ ਉਦੋਂ ਅੱਗੇ ਵੀਰੇ ਖੀਰਾ ਬੱਚਾ ਆ ਗਿਆ, ਖੀਰਾ ਬੱਚਾ ਆ ਗਿਆ ਵੀਰੇ, ਇਹਦੀ ਵੀ ਬਲੱਡ ਲਾਈਨ ਸਾਰੀ ਦੇ ਦਿਆਂਗੇ।
ਅੱਗੇ ਐਚ ਐਫ ਦੇ ਵਿੱਚ,
ਤੇ ਇਹਦੀ ਤਕਰੀਬਨ ਵੀਰੇ ਉਮਰ ਹੀ ਹਜੇ ਜਾਨੀ ਇੱਕੀ ਮਹੀਨੇ ਆ।
ਠੀਕ ਹੈ, ਦੋ ਸਾਲ ਤੋਂ ਏਜ ਘੱਟ ਹੀ ਆ।
ਹਾਂਜੀ, ਘੱਟ ਹੀ ਆ ਵੀਰੇ, ਇੱਕੀ ਮਹੀਨੇ ਦੀ ਉਮਰ ਆ ਗਈ ਕਰਮ ਵਾਲੀ ਦੀ।
ਠੀਕ ਹੈ,
ਤੇ ਤੇ ਕੱਚੀ ਹਜੇ ਇਹ ਵੀ ਵੀਰੇ ਬਾਰਾਂ ਤੋਂ ਤੇਰਾਂ ਦਿਨ ਦੀ ਪਈ ਆ।
ਬਾਰਾਂ ਤੋਂ ਤੇਰਾਂ ਦੇ
ਹਾਂਜੀ, ਬਾਕੀ ਮਾਲ ਤਕਰੀਬਨ ਵੀਰੇ ਮਸ਼ੀਨੀ ਚਵਾਈ ਤੇ ਵੀ ਲਾ ਸਕਦਾ ਹੈ ਬੱਚੇ, ਤੇ ਹੱਥੀਂ ਚੋਣੇ ਤੇ ਹੱਥੀਂ ਵੀ ਵੀਰੇ ਚੋ ਸਕਦੇ ਆ। ਤਕਰੀਬਨ ਜਾਨੀ ਸਾਰਾ ਮਾਲ ਵੀਰੇ ਵੱਡਾ ਹੀ ਆ, ਇੱਧਰ ਨੂੰ ਸਾਰਾ ਫਾਰਮ ਵਾਲਾ ਮਾਲ ਹੀ ਹੈਗਾ ਬਾਈ ਜੀ।
ਥੋੜੀ ਥੋੜੀ ਸਵੈਰਿੰਗ ਪਾਉਂਦੀ ਜਾਂਦੀ ਆ ਹਨਾ,
ਬਾਈ ਜੀ ਉਹ ਪਲੂਣ ਬੱਚੇ ਨੇ ਪਾਉਣੀ ਪਾਉਣੀ ਆ ਢਿੱਲੋਂ ਸਾਹਿਬ। ਆਹ ਦੇਖ ਸਕਦੇ ਹੋ ਉਹਦੀ ਕੁਆਲਿਟੀ ਵੀਰੇ, ਬਰੀਕੀਆਂ, ਥਣ ਕਿੱਡੀ ਕਿੱਡੀ ਦੂਰ ਆ, ਕੱਲਾ ਕੱਲਾ ਥਣ ਆ ਵੀਰ ਮੇਰਿਆ। ਤੇ ਜਾਨੀ ਬੱਚੇ ਦੀ ਵੀਰੇ ਉਮਰ ਬਹੁਤ ਛੋਟੀ ਆ ਗਈ।
ਲੇਵੇ ਬੜੀ ਪਤਲੀ ਆ,
ਇਹ ਬੱਚਾ ਸਾਡਾ ਬਾਈ ਜੀ ਪਹਿਲ ਦੇ ਆਧਾਰ ਤੇ ਵਿਕੂਗਾ। ਵਿੱਚ ਵੀਰ ਕਹਿੰਦਾ ਚਾਲੀ ਪੰਤਾਲੀ ਗਾਈਆਂ ਸੀਨੀ ਵਾਲੀਆਂ ਚਾਰ ਘੰਟਿਆਂ 'ਚ ਵੇਚਤੀਆਂ ਜੀ, ਉਹ ਗਿਆ। ਉਹ ਵੀਰੇ ਆਹ ਵਿਕਦੇ ਆ ਗਾਈਆਂ ਦੇ ਪੁੱਤ, ਇਹੋ ਜਿਹੀਆਂ ਜਰਸੀਆਂ ਵੀਰੇ, ਇਹੋ ਜਿਹੇ ਬੱਚੇ ਵਿਕਦੇ, ਉਹ ਲੀਲੀ ਫੀਲੀ ਨਹੀਂ ਵਿਕਦੀ ਗੀ।
ਨਗੀਨੇ ਹੁੰਦੇ ਆ ਜਮਾਂ।
ਹਾਂ, ਬਾਕੀ ਵੀਰੇ ਆਪਾਂ ਤੁਹਾਨੂੰ ਜਿਹੜਾ ਰੇਟ ਵੀ ਦੱਸ ਦਈਏ ਸ਼ੁਰੂ 'ਚ ਹੀ, ਆਪਣਾ ਬਾਈ ਜੀ ਸੱਠ ਹਜ਼ਾਰ ਤੋਂ ਸ਼ੁਰੂ ਹੋਊਗਾ, ਉੱਪਰ ਨੂੰ ਜਾਂਦਾ ਜਾਂਦਾ ਇੱਕ ਲੱਖ ਤੱਕ ਜਾਊਗਾ ਵੀਰੇ।
ਠੀਕ ਹੈ,
ਤੇ ਤਕਰੀਬਨ ਤਿੰਨ ਕੁ ਸੌਦੇ ਵੀਰੇ ਆਫਰ ਵੀ ਰੱਖ ਤੇ ਸੱਠ ਤੋਂ ਥੱਲੇ ਵਾਲੇ ਆ, ਤੇ ਸੱਤ ਸੌਦੇ ਬਾਈ ਜੀ ਲੱਖ ਤੋਂ ਬਾਹਰ ਆ। ਜਿਵੇਂ ਮੰਨ ਕੇ ਚੱਲੋ ਜਿਹੜੇ ਆਪਣੇ ਸੱਠ ਤੋਂ ਯਾਨੀ ਲੱਖ ਦਾ ਭਾਗ ਆ, ਇਹਦੇ ਵਿੱਚ ਵੀਰੇ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਬੈੜ ਮਿਲਦੀ ਆ। ਜਿਹੜੀ ਚਾਲੀ ਕਿਲੋ ਵਾਲੀ, ਪੰਤਾਲੀ ਕਿਲੋ ਵਾਲੀ, ਪੰਜਾਹ ਵਾਲੀ, ਉਹ ਵੀਰੇ ਲੱਖੋਂ ਬਾਹਰ ਵਾਲੀਆਂ ਗੱਲਾਂ ਹੁੰਦੀਆਂ, ਉਹ ਲੱਖੋਂ ਅੰਦਰ ਵਾਲਾ ਮਾਲ ਨਹੀਂ ਹੁੰਦਾਗਾ। ਉਹ ਜਿਹੇ ਸਾਡੇ ਕੋਲੇ ਸੱਤ ਅੱਠ ਨਗ ਵੀਰ ਜੀ ਹੈਗੇ ਨੇ ਜਿਹੜੇ ਲੱਖੋਂ ਬਾਹਰ ਵਾਲੇ ਆ।
ਠੀਕ ਹੈ। ਅੱਗੇ ਆ ਗਈ ਚਾਰ ਨੰਬਰ
ਹਾਂ, ਬਾਕੀ ਮੇਨ ਗੱਲ, ਜਦੋਂ ਸਾਡੇ ਫਾਰਮ ਤੇ ਆਉਣਾ ਵੀਰ ਮੇਰਿਆ, ਕਿਸੇ ਵੀਰ ਨੇ ਵੀ, ਮੇਰੇ ਭਰਾ ਨੇ, ਉਹ ਆਪਦਾ ਦੋ ਚਾਰ ਦਿਨ ਵੀਰੇ ਰੇਟ ਆਪਦਾ ਬਾਹਰੋਂ ਪਹਿਲਾਂ ਪਤਾ ਕਰ ਲਓ। ਜਿਹੜੇ ਆਪਾਂ ਵੀਰ ਨੇ ਮਾਰਕੀਟ ਦੇ ਵਿੱਚ ਜਾਣਾਗਾ, ਮਾਰਕੀਟ ਘੁੰਮਿਆ ਹੋਊਗਾ, ਉਹਨੇ ਗਊ ਖਰੀਦਣੀ ਆ, ਸਾਡੇ ਫਾਰਮ ਤੇ ਵੀਰ ਜੀ ਆਊਗਾ ਉਹ, ਅਸੀਂ ਵਿਸ਼ਵਾਸ ਨਾਲ ਕਹਿ ਸਕਦੇ ਆਂਗੇ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਮਿਲੂਗਾ।
ਮਾਰਜਨ ਮਿਲੂਗਾ,
ਫਾਇਦਾ ਮਿਲੂ ਵੀਰੇ, ਫਾਇਦਾ ਇਸ ਕਰਕੇ ਮਿਲੂਗਾ, ਕੋਈ ਲਿਆਓ ਥੋੜਾ ਜਿਹੜੇ ਬੈੜਾ ਵੀਰੇ ਇਸ ਤਰ੍ਹਾਂ ਕਰਦੇ ਨੇ, ਖੁੱਲੀਆਂ ਹੁੰਦੀਆਂ ਨੇ।
ਬਾਹਰ ਮਾੜੇ ਖੁੱਲੇ
ਹਾਂ, ਇਹ ਆਜ਼ਾਦ ਜਾਣੀ ਦੀ ਆਜ਼ਾਦੀ ਦੇ ਵਿੱਚ ਰਹੀਆਂ ਹੁੰਦੀਆਂ ਨੇ, ਇਹ ਜੋ ਬੰਦੇ ਇੱਕ ਤਰ੍ਹਾਂ ਦੀ ਗੁਲਾਮੀ ਜੀ ਮੰਨਦੀਆਂ ਨੇ। ਜਿਹੜਾ ਰੇਟ ਦੀ ਗੱਲ ਰਹੀ ਢਿੱਲੋਂ ਸਾਹਿਬ, ਉਹ ਫਰਕ ਇਸ ਕਰਕੇ ਮਿਲੂ ਵੀਰੇ, ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ ਹੈਗੀ ਗੀ। ਕਿਉਂ ਜਦੋਂ ਇੱਕ ਵੀਰੇ ਅੱਗੋਂ ਲੈਨੇ, ਇੱਕ ਤਾਂ ਸੋਚ ਸਮਝ ਕੇ ਬਾਹਲਾ ਲੈਨੇ ਆ, ਜਿਆਦੇ ਜਾਣੇ ਹੁੰਦੇ ਆ ਵੀਰੇ ਰਾਏ ਨਾਲ ਲੈਨੇ ਆ, ਇੱਕ ਦੂਰ ਤੱਕ ਵੀਰੇ ਦਲਾਲ ਵੀਰਾਂ ਨਾਲ, ਫਾਰਮ ਵਾਲੇ ਵੀਰਾਂ ਨਾਲ। ਦੇਖੋ ਉਨਤਾਲੀ ਨੰਬਰ ਬੱਚਾ ਵੀਰੇ, ਹਾਂ ਲਿੰਕ ਬਣੇ ਵੇ ਆ, ਫਿਰ ਚੀਜ਼ ਵੀਰੇ ਸਾਫ਼ ਲੈਣੀ ਆ।
ਪ੍ਰੋਟੈਕਟ ਹੋ ਜਾਂਦਾ
ਜਦੋਂ ਬਾਈ ਜੀ ਤੁਹਾਡੇ ਕੋਲੇ ਜਿਹੜੀ ਕੁਆਲਿਟੀ ਤੁਹਾਡੀ ਟੌਪ ਆ ਤੇ ਰੇਟ ਵੀਰੇ ਜਾਇਜ਼ ਆ, ਫਿਰ ਉਹ ਚੀਜ਼ ਨੇ ਵੀਰੇ ਵਿਕਣਾ ਹੀ ਵਿਕਣਾ, ਤੇ ਰੇਟ ਦੇ ਵਿੱਚ ਵੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਅੰਤਰ ਲਾਜ਼ਮੀ ਆਉਂਦਾ।
ਹਿਸਾਬ ਮੂਹਰਲਾ ਦਲਾਲ ਸਮਝ ਜਾਂਦਾ ਵੀ ਇਹ ਸੀਨੀਅਰ ਦੇ ਕੰਮ ਦੀ ਆ, ਉਹਨੂੰ ਆਪੇ ਕਾਲ ਕਰਦਾ ਉਹ।
ਵੀਰੇ ਸਾਨੂੰ ਫਾਰਮ ਵਾਲੇ ਹੋ ਗਏ ਨੂੰ ਪਤਾ ਵੀ ਉਹ ਫਾਰਮ 'ਚ ਵੜਦੇ ਆ, ਚੰਗੀ ਚੀਜ਼ ਉਹ ਮੁੱਲ ਭਰਦੇ ਆ, ਖਰੀਦ ਕੇ ਲਿਜਾਂਦੇ ਨੇ, ਆਪੇ ਹੀ ਫੋਨ ਕਰਨਾ। ਦਲਾਲ ਵੀਰ ਨੂੰ ਵੀ ਵੀਰੇ ਮਿਹਨਤ ਮਿਲਦੀ ਆ ਵਧੀਆ, ਉਹ ਵੀ ਆਪੇ ਫੋਨ ਕਰਦੇ ਆ ਬਾਈ ਜੀ ਚੰਗਾ ਮਾਲ ਆਪਾਂ ਮੁੱਲ ਭਰ ਦਿਆਂਗੇ।
ਜਾਇਜ਼ ਗੱਲ ਆ,
ਤੇ ਬਾਕੀ ਵੀਰੇ ਸਾਡੀ ਮਹੀਨੇ ਦੀ ਤਿੰਨ ਚਾਰ ਸੌ ਗਾਂ ਵੇਚਣ ਦੀ ਹੈਗੀ ਆ ਕਪੈਸਿਟੀ, ਜਿਹੜਾ ਸਾਡਾ ਮਾਰਜਨ ਆ ਵੀਰੇ ਦੋ ਹਜ਼ਾਰ ਆ, ਤੇ ਆਪੇ ਵੀਰੇ ਆਪੇ ਸੈੱਟ ਹੋ ਜਾਣਾ। ਹੁਣ ਜਿਵੇਂ ਜਿਹੜੇ ਵਪਾਰੀ ਵੀਰਾਂ ਨੇ ਵਿੱਚ ਸਿੰਗਲ ਗਊ ਮਹੀਨੇ ਦੀਆਂ ਪੰਜ ਚਾਰ ਵੇਚਣੀਆਂ ਗੀਆਂ, ਉਹਨਾਂ ਦਾ ਵੀਰੇ ਦਸ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਸਰਦਾ, ਫਿਰ ਉੱਥੇ ਗਾਂ ਚ ਜ਼ਿਆਦਾ ਤੇਜ਼ ਹੋ ਜਾਂਦੀ ਆ।
ਜਾਇਜ਼ ਗੱਲ ਆ।
ਇਹ ਸਾਡੇ ਕਹਿਣ ਦੀ ਗੱਲ ਨਹੀਂ। ਲਿਆਓ ਲਿਆਓ ਸਰਪੰਚ ਸਾਹਿਬ।
ਬਾਕੀ ਥੋਕ ਦੇ ਵਿੱਚ
ਹਾਂ, ਉਹ ਪਹਿਲੀ ਗਾਂ ਬਾਰੇ ਵੀ ਆਪਾਂ ਮਾੜਾ ਦੱਸ ਦਈਏ, ਇੱਕ ਮਿੰਟ ਤੋਰਦੇ ਆ ਇਹਨੂੰ। ਉਹ ਗਾਂ ਜਿਹੜੀ ਵੀਰੇ ਸੀਗੀ ਉਹ ਦੂਜਾ ਸੂਆ ਸੀ, ਬਲੱਡ ਲਾਈਨ ਸਾਰੀ ਆ, ਉਹ ਦੰਦਾਂ 'ਚ ਪੂਰੀ ਹੋ ਗਈ ਆ, ਅੱਠ ਦਿਨ ਦੀ ਕੱਚੀ ਆ ਵੀਰੇ, ਉਹ ਵੀ ਬੱਤੀ ਤੇਤੀ ਲੀਟਰ ਤੋਂ ਬਾਹਰ ਵਾਲੀ ਆ।
ਠੀਕ ਹੈ,
ਬਾਕੀ ਦੇਖ ਸਕਦੇ ਹੋ ਵੀਰੇ ਗਾਈਆਂ ਕੈਸੀਆਂ ਨੇ, ਨਮਾਇਆ ਧਮਾਇਆ ਵੀ ਕੋਈ ਮਾਲ ਨਹੀਂ ਹੈਗਾ, ਠਾਕੇ ਦਾ ਕੰਮ ਆ।
ਠੀਕ ਹੈ,
ਕਿਉਂਕਿ ਬਾਈ ਜੀ ਜਿਹੜੇ ਲਾਲ ਆ ਗਏ ਉਹ ਤਾਂ ਰੂੜੀਆਂ ਦੇ ਵਿੱਚ ਹੀ ਦਗਦੇ ਆ ਢਿੱਲੋਂ ਸਾਹਿਬ।
ਠੀਕ ਹੈ,
ਐਵੇਂ ਆਪਾਂ ਸੁਰਖੀ ਪਾਊਡਰ ਲਾਈ ਜੇ ਵਿੱਚ ਵੀਰ ਕਹਿੰਦੇ ਆ ਬਾਈ ਜੀ ਗਊਆਂ ਦਾ ਬਿਊਟੀ ਪਾਰਲਰ ਆ। ਦੇਖੋ ਵੀਰੇ ਇਹਨਾਂ ਕਰਮ ਵਾਲੇ ਦਾ ਕੋਈ ਬਿਊਟੀ ਪਾਰਲਰ ਨਹੀਂ ਹੁੰਦਾ। ਝਾਂਬਣਾ ਲਿਆਵਾਂਗੇ ਐਵੇਂ ਆਪਾਂ ਉਹਤੇ ਸ਼ੈਂਪੂ ਨਾਲ ਨਵਾਈ ਜਾਈਏ, ਲਾ ਦਿਓ ਜੀ ਆਹ ਲਾ ਦਿਓ, ਉਹ ਵੀਰੇ ਜਿਵੇਂ ਮੌਲੀ ਗਾਂ ਦੇ ਝਾਂਜਰਾਂ ਪਾ ਦਿਆਂਗੇ, ਉਹ ਪਲੂਣ ਬੱਸੀ ਕਦੇ ਨਹੀਂ ਬਣ ਜਾਂਦੀ। ਜਦੋਂ ਵੀਰੇ ਆਪਾਂ ਕੰਮ ਸਾਫ਼ ਸਫਾਈ ਦਾ ਕਰਾਂਗੇ, ਚਾਹੇ ਵੀਰੇ ਤੁਹਾਡੇ ਇੰਨਾ ਇੰਨਾ ਗੋਹਾ ਜੰਮਿਆ ਵਾ, ਉਹ ਕੁਆਲਿਟੀ ਨੇ ਤੁਹਾਡੀ ਨੇ ਵੀਰੇ ਪੰਜ ਮਿੰਟ 'ਚ ਵਿਕਣਾਗਾ।
ਵਿਕਣਾ ਜੀ ਵਿਕਣਾ।
ਹਾਂਜੀ, ਇਹ ਹੁਣ ਗਊਆਂ ਵੀਰੇ ਆਪੇ ਦੱਸਣਗੇ ਵੀ ਅਸੀਂ ਕੀ ਆ। ਇਹ ਵੀ ਵੀਰੇ ਦੂਜਾ ਸੂਆ ਗਈ, ਪੰਜ ਸੱਤ ਦਿਨ ਦੇ ਵਿੱਚ ਬੱਚਾ ਧਰ ਦੂਗੀ, ਇਹ ਤੀਹ ਨੰਬਰ ਟੋਕਣਾਗਾ।
ਲੈ ਵਿੱਚ ਗਿੱਠ ਮੂਹਰੇ ਤੇ ਪੌਣੀ ਗੱਠ ਮਗਰ ਪੈਂਦੀ ਆ।
ਬਾਈ ਜੀ ਸਾਰਾ ਮਾਲ ਹੀ ਢਿੱਲੋਂ ਸਾਹਿਬ ਵੀਰੇ ਇਦਾਂ ਮਿਲੂਗਾ, ਕੱਲੀ ਕੱਲੀ ਗਾਂ ਵੀਰੇ ਬੰਦਾ ਆ ਤੋਰੋ ਤੋਰੋ ਬੂਟਾ ਵੀਰ ਤੋਰੋ, ਕੱਲੀ ਕੱਲੀ ਗਾਂ ਵੀਰ ਜੀ ਬੰਦਾ ਖੜ ਖੜ ਦੇਖੂਗਾ। ਜਿਹੜਾ ਵੀਰ ਛੀਨੀਵਾਲ ਕਲਾਂ ਡੈਰੀ ਫਾਰਮ ਤੇ ਆ ਗਿਆ ਵੀਰ ਜੀ, ਉਹ ਪੰਜ ਮਿੰਟ ਦੇ ਵਿੱਚ ਸੌਦਾ ਲੈ ਜਾਊਗਾ। ਯਾਨੀ ਸਾਡੇ ਕੋਲੇ ਵੀਰ ਆ ਕੇ ਸਿੱਸੋਪਨ ਦੇ ਵਿੱਚ ਪੈ ਜਾਂਦੇ ਆ। ਜਿਵੇਂ ਸੇਠ ਵੀਰ ਮੇਰੇ ਯਾਨੀ ਦੀ ਮੂਹਰੇ ਕੱਪੜਿਆਂ ਦੀ ਚੈਨ ਲਾ ਦਿੰਦੇ ਆ।
ਕਿਹੜੀ ਬਰੀਡ ਕਿਹੜੀ ਗੱਲ
ਸਾਡੇ ਜਿਹੜੇ ਵੀਰ ਆ ਛੀਨੀਵਾਲ ਕਲਾਂ ਡੈਰੀ ਫਾਰਮ ਦੇ ਵੀਰੇ, ਐ ਲਾਈਨ ਲੱਗ ਜਾਂਦੇ ਆ ਗਊਆਂ ਦੀ।
ਲੈਣਾ ਵਿਛਾ ਦੇ,
ਹਾਂ, ਪ੍ਰਮਾਤਮਾ ਦੀ ਕਿਰਪਾ ਸਦਕਾ ਬਾਈ ਜੀ ਚੜ੍ਹਦੀ ਤੋਂ ਚੜ੍ਹਦਾ ਬੱਚਾ ਲੱਗਦਾ, ਫੇਰ ਆ ਕੇ ਵੀਰ ਜਾਣੀ ਦੀ ਇਹ ਸੋਚਦੇ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ।
ਕਿਉਂਕਿ ਭਰੇ ਕਮਾਦ ਦੇ ਵਿੱਚੋਂ ਗੰਨਾ ਪੱਟਣਾ ਔਖਾ ਹੋ ਜਾਂਦਾ।
ਹਾਂਜੀ, ਇਹ ਬਾਈ ਜੀ ਇਹ ਵੀ ਦੂਜਾ ਸੂਆ, ਇਹ ਵੀਰੇ ਛੇ ਦੰਦ ਆ ਗਈ ਹਜੇ, ਜਾਣੀ ਦੀ ਕੰਨੀ ਇਹਨੇ ਇੱਕ ਸਿੜਤੀ ਆ, ਇੱਕ ਰਹਿੰਦੀ ਆ, ਤੇ ਸੂਣ ਨੂੰ ਬਾਈ ਜੀ ਅੱਠ ਨੌ ਦਿਨ ਇਹ ਵੀ ਲੈ ਜੂਗੀ।
ਸੋ ਚੱਲਾਂਗੇ
ਤੇ ਥੱਲੇ ਕਰਮ ਵਾਲੀ ਢਿੱਲੋਂ ਸਾਹਿਬ ਵੀਰੇ ਦੇਸੀ ਮਖਿਆਲ ਲਾ ਦੂਆ, ਦੇਖੋ ਲਾਲੀਆਂ ਮਾਰਦਾ ਲੇਵਾ।
ਥਾਣ ਪਾਕਿਸਤਾਨੀ ਥਾਣ ਚੱਕੀ ਫਿਰਦੀ ਹੈ।
ਇਹ ਵੀਰੇ ਜਾਣੀ ਦੀ ਹੱਥੀਂ ਚਵਾਈ ਨੂੰ ਜਿਹੜਾ ਵੀਰ ਮਰਜ਼ੀ ਲੈ ਜੇ, ਜਿਹੜੇ ਪਰਿਵਾਰ ਨੇ ਧਾਰਾਂ ਚੋਣ ਸਿੱਖਣੀਆਂ, ਮੇਰੇ ਛੋਟੇ ਬੱਚਿਆਂ ਨੇ ਤੇ ਮੇਰੀਆਂ ਭੈਣਾਂ ਨੇ, ਕਿਸੇ ਨੇ ਵੀ ਧਾਰਾਂ ਚੋਣ ਸਿੱਖਣੀਆਂ, ਜਿਹੜਾ ਪਰਿਵਾਰ ਮਰਜ਼ੀ ਲੈ ਜੇ, ਸਾਰਾ ਪਰਿਵਾਰ ਵੀਰੇ ਤੋਂ ਧਾਰਾਂ ਚੋਣ ਨੂੰ ਸਿੱਖ ਸਕਦਾਗਾ ਜੀ।
ਠੀਕ ਹੈ,
ਲਿਆਓ ਜੀ। ਬਾਕੀ ਵੀਰ ਜੀ ਵੱਡੀ ਗੱਲ, ਵੱਡੀ ਗੱਲ ਵੀਰੇ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲੇ। ਸਵਾਇਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰ ਜੀ ਉਹ ਤੇ ਪੇਮੈਂਟ ਚੱਕੀ ਜਾਂਦੀ ਆ। ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਬਣੀ ਵੀ ਆ ਵੀਰ ਜੀ ਤੁਹਾਡਾ, ਤਾਂ ਵੀ ਉਹ ਤੇ ਪੇਮੈਂਟ ਚੱਕੀ ਜਾਊ। ਗਊਆਂ ਦੀ ਪੇਮੈਂਟ ਹੋ ਜੂਗੀ, ਟਰਾਂਸਪੋਰਟ ਦੀ ਉਹ ਤੋਂ ਹੋ ਜੂਗੀ। ਕੋਈ ਵੀਹ ਪੰਜਾਹ ਹਜ਼ਾਰ ਨਗਦ ਦੀ ਲੋੜ ਆ, ਉਹ ਵੀ ਤੁਹਾਨੂੰ ਵੀਰੇ ਨਾਲ ਦਿੱਤਾ ਜਾਊਗਾ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਚਾਹੀਦੀ ਆ। ਬਾਕੀ ਵੀਰੇ ਜਿਹੜਾ ਐਚ ਡੀ ਐਫ ਸੀ ਦਾ ਹੈਗਾਗਾ, ਉਹ ਤੇ ਕਿਸ਼ਤਾਂ ਵੀ ਬਣਨਗੀਆਂ, ਬਾਰਾਂ ਬਣਾ ਲਓ, ਚੌਵੀ ਬਣਾ ਲਓ, ਛੱਤੀ ਬਣਾ ਲਓ, ਉਹ ਕੱਲੀਆਂ ਓਨਲੀ ਐਚ ਡੀ ਐਫ ਸੀ ਦੇ ਵੀਰੇ ਬਣਨਗੀਆਂ।
ਉਹ ਲੋਨ ਵੀ ਕਰਵਾ ਕੇ ਦੇ ਦਾਂਗੇ।
ਹਾਂ, ਕ੍ਰੈਡਿਟ ਕਾਰਡ ਤੇ ਵੀਰੇ, ਕ੍ਰੈਡਿਟ ਕਾਰਡ ਹੁੰਦਾ ਬਾਈ ਜੀ, ਉਹ ਵਿੱਚ ਵੀਰ ਪੁੱਛਦਾ ਕੀ ਹੁੰਦਾ ਵੀਰੇ, ਤੁਹਾਡਾ ਸਕੋਰ ਚੰਗਾਗਾ, ਉਹ ਬੈਂਕ ਦੇ ਵਿੱਚੋਂ ਆਪਣਾ ਬਣਦਾ ਹੈ, ਕਿਸੇ ਵੀਰ ਦਾ ਲੱਖ ਦਾ ਬਣਦਾ, ਕਿਸੇ ਦਾ ਦੋ ਦਾ, ਕਿਸੇ ਵੀਰਾਂ ਦਾ ਪੰਜ ਲੱਖ ਦਾ ਵੀ ਬਣ ਜਾਂਦਾ। ਇਹ ਜਿਹੜੀ ਆ ਗਈ ਢਿੱਲੋਂ ਵੀਰ, ਇਹ ਦੂਜਾ ਸੂਆ ਦੇਖ ਸਕਦੇ ਹੋ, ਨਿੱਕਾ ਮੂੰਹ, ਇਹ ਤਿੰਨ ਨੰਬਰ ਆ ਗਈ ਵੀਰੇ, ਇਹ ਤਿੰਨ ਨੰਬਰ ਆ ਗਈ। ਤੋਰੋ ਸਰਪੰਚ ਸਾਹਿਬ ਇਹਨੂੰ ਤੋਰੋ ਜੀ।
ਸੋ ਫੇਸ ਬਿਊਟੀ ਵਗੈਰਾ ਦੇਖੋ ਬੈਡ ਦੀ, ਤੇ ਆ ਗਈ ਥੋੜੀ ਮਧਰੀ ਗੋਡੀ, ਪਰ ਬੇਲ ਬੂਲ ਬੜੀ ਲੰਬੀ ਹੈ ਇਹਦੀ, ਹਨਾ?
ਬਾਈ ਜੀ ਇਹ ਦੁੱਧ ਵਾਲਾ ਟੈਂਕ ਹੈਗਾ, ਇਹ ਦੂਜਾ ਸੂਆ ਸੂੰਦੀ ਆ, ਦੰਦਾਂ ਦੇ ਵਿੱਚ ਤਾਂ ਜਵਾਨ ਆ ਵੀਰ, ਬਾਰਾਂ ਦਿਨ ਦੀ ਕੱਚੀ ਆ ਵੀਰ ਜੀ, ਪਰ ਵੀਡੀਓ ਦੇ ਵਿੱਚ ਆਪਾਂ ਇੰਨੇ ਦੁੱਧ ਨਹੀਂ ਦੱਸਦੇ ਵੀਰੇ।
ਠੀਕ ਹੈ,
ਜਿਹੜਾ ਵੀਰ ਮਰਜ਼ੀ ਲੈ ਜੇ ਬਾਈ ਜੀ, ਜਿਹੜਾ ਵੀਰ ਮਰਜ਼ੀ ਲੈ ਜੇ, ਮਾਣ ਵਾਲੇ ਡਰਮ ਨੂੰ ਵੀਰੇ ਢੱਕਣ ਲਵਾਉਣ ਵਾਲਾ ਬੱਚਾ ਹੈਗਾ ਜੀ।
ਥੱਲੋਂ ਨਾੜਾਂ ਨਾਲ ਗੁੰਦੀ ਪਈ ਹੈ ਜਮਾ
ਬਾਈ ਜੀ ਉਹ ਬੱਚੇ ਆ ਜਿਹੜੇ ਬੱਚੇ ਜਾਣੀ ਦੀ ਵੀਰੇ ਬਹੁਤ ਮੋਟਰਸਾਈਕਲ ਦੀ ਟੈਂਕੀ ਤੇਲ ਦੀ ਫੂਕ ਕੇ, ਗੱਡੀ ਦੀ ਟੈਂਕੀ ਤੇਲ ਦੀ ਫੂਕ ਕੇ ਵੀਰੇ ਦੋ ਚਾਰ ਜਿਹੜੇ ਨਗ ਮਿਲਦੇ ਹੁੰਦੇ ਆ, ਇਹ ਉਹ ਬੱਚੇ ਨੇ।
ਉਹ ਚੀਜ਼।
ਸਾਡੇ ਨਾਲ ਕੋਈ ਵੀ ਵੀਰ ਕਿਸੇ ਵੀ ਗਊ ਦੀ ਵੀਰੇ ਸਾਈ ਲਾ ਸਕਦਾ, ਸੂਈ ਤੋਂ ਲਿਜਾਣੀ ਆ, ਆਪਦਾ ਦੁੱਧ ਤੋਲ ਕੇ ਮਿਣ ਕੇ, ਕੰਡਾ ਵੀ ਵੀਰ ਦਾ ਆਪਦਾ ਹੋਵੇ, ਕਿਲਮਾਂ ਦੇ ਵਿੱਚ ਵੀ ਕਿੰਨੇ ਕਿਲੋ ਹੋ ਗਿਆ ਉਸ ਲੋਟ ਵੀਰੇ ਲਿਜਾ ਸਕਦਾਗਾ।
ਠੀਕ ਹੈ,
ਹਾਂ, ਇਹ ਨਹੀਂ ਗੱਲ ਵੀ ਗੱਭਣੀ ਵੇਚਣੀ ਆ, ਗੱਭਣ ਦਾ ਦੁੱਧ ਨਹੀਂ ਵੀਰੇ ਦੱਸ ਕੇ ਵੇਚਣਾ ਵੀ ਵਪਾਰੀ ਦੀ ਜੀਭ ਵਾਲਾ ਹੀ ਇਕੱਲਾ ਵੇਚਣਾਗਾ, ਜਿਹੜਾ ਹਕੀਕਤ 'ਚ ਦੇਣਾ ਵੀਰ ਜੀ ਉਹ ਵੇਚਣਾਗਾ, ਕਿਉਂਕਿ ਆਪਾਂ ਝਾਂਬੜਾਂ ਤੇ ਲੀਲੀਆਂ ਫੀਲੀਆਂ ਦਾ ਵੀਰੇ ਵੇਚਣੀਆਂ ਨਹੀਂ, ਗਾਂ ਦੇ ਪੁੱਤ ਵੇਚਣੇ ਆ ਵੀਰ ਜੀ, ਉਹਨਾਂ ਨੇ ਫਿਰ ਦੁੱਧ ਕੱਢਣਾ ਹੀ ਕੱਢਣਾ ਹੁੰਦਾਗਾ। ਇਹ ਢਿੱਲੋਂ ਵੀਰ ਹਜੇ ਹੁਣੀ ਆਈ ਆ, ਥੋੜੀ ਜਿਹੀ ਥਕਾਵਟ ਮੰਨ ਗਈ ਬੱਸੀ, ਥੋੜੀ ਥਕਾਵਟ ਮੰਨ ਗਈ, ਮੋੜ ਦਿਓ ਬੂਟੇ ਵੀਰੇ ਇੱਥੋਂ। ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ, ਕਿਉਂਕਿ ਜਿਹੜਾ ਕੱਲ ਨੂੰ ਆਪਾਂ ਰੈਸਟ ਕਰਾਉਣੀ ਆ ਵੀਰੇ, ਇਸੇ ਕਰਕੇ ਇੱਕ ਦਿਨ ਰੈਸਟ ਰੱਖਦੇ ਹੁੰਨੇ ਆ ਵਿੱਚ।
ਪਸ਼ੂ ਦਮ ਲੈ ਲੈਂਦਾ ਹਨਾ।
ਇਹ ਪਰਸੋਂ ਨੂੰ ਬਾਈ ਜੀ ਘੋੜਾ ਚਾਲ ਚੱਲੂਗੀ। ਚੜ੍ਹ ਦਿਓ, ਚੜ੍ਹ ਦਿਓ ਬੂਟੇ ਵੀਰ, ਤਾਹਾਂ ਚੜ੍ਹ ਦਿਓ। ਇਹ ਦੇਖੋ ਹੁਣ ਥਕਾਵਟ ਮੰਨ ਗਈ ਵੀਰੇ, ਸੌ ਸਵਾ ਸੌ ਕਿਲੋਮੀਟਰ ਤੋਂ ਆਇਆ ਬੱਚਾ ਸੂਆ। ਹਾਂ, ਥੋੜੀ ਗਰਲੈਂਡੋ ਦੇ ਵਿੱਚ ਕ੍ਰਾਸ ਇਹਨੂੰ ਮੈਂ ਕਹਿ ਸਕਦਾ ਬਾਈ ਜੀ, ਵੀਹ ਪਰਸੈਂਟ ਦਾ ਕ੍ਰਾਸ ਆ ਗਰਲੈਂਡੋ ਦਾ।
ਠੀਕ ਹੈ।
ਤੇ ਕੱਚੀ ਵੀਰੇ ਬਾਰਾਂ ਤੇਰਾਂ ਦਿਨ ਦੀ ਆ, ਜਾਣੀ ਦੀ ਇਹ ਵੀ ਬੱਚਾ ਜਾਣੀ ਦੀ ਬੱਤੀ ਤੇਤੀ ਕਿਲੋ ਦੁੱਧ ਨੂੰ ਬਾਈ ਜੀ ਹੱਥ ਮਾਰੂਗਾ।
ਇੱਕ ਗੱਲ ਹੋਰ ਆ, ਬੱਤੀ ਕਿਲੋ ਦੁੱਧ ਤੇ ਘਰੇ ਮੱਝ ਰੱਖਣ ਦੀ ਲੋੜ ਨਹੀਂ ਪੈਣੀ ਨਾਲ ਇਹਦੇ, ਫੈਟ ਵਾਲਾ ਦੁੱਧ ਪਾਉਣਾ।
ਹਾਂਜੀ, ਨਹੀਂ ਲੋੜ ਪੈਣੀ ਜੀ। ਹਾਂ, ਬਾਕੀ ਇਹ ਨਹੀਂ ਵੀਰੇ, ਆਹ ਦੇਖੋ ਬੱਤੀ ਕਿਲੋ ਰੈਡੀ ਆ। ਕੱਢੋ ਸਰਪੰਚ ਸਾਹਿਬ ਵੀਰ ਜੀ ਬਾਹਰ ਨੂੰ ਕੱਢੋ। ਬਾਕੀ ਵੀਰੇ ਵੱਡੀ ਗੱਲ, ਵੱਡੀ ਗੱਲ ਟਰਾਂਸਪੋਰਟ ਦੀ ਬਾਈ ਜੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ, ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ ਜੀ। ਜਿਹੜੇ ਵੀਰ ਨੇ ਦੂਰੋਂ ਆਉਣਾ ਬੇਚਿੰਤ ਹੋ ਕੇ ਆ ਸਕਦਾਗਾ। ਉਹ ਇੱਕ ਦੂਜੇ ਵੀਰ ਨੇ ਵੀਰੇ ਆਪਾਂ ਗਊ ਇੱਕ ਦੂਜੇ ਦੀ ਸਾਂਝੀ ਪਾ ਦੇਣੇ ਆ, ਕਿਸੇ ਨੂੰ ਮਹਿੰਗਾ ਨਹੀਂ ਪੈਣ ਦਿੰਦੇਗੇ। ਉਹ ਇੱਕ ਦੂਜੇ ਦਾ ਕਿਰਾਇਆ ਹਾਫ ਹਾਫ ਹੋ ਜਾਂਦਾ ਢਿੱਲੋਂ ਵੀਰ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ ਵੀਰ ਜੀ।
ਠੀਕ ਹੈ,
ਜਿਹੜੇ ਵੀਰ ਨੇ ਉਹਨਾਂ ਦਾ ਪਹਿਲਾਂ ਬਾਹਰੋਂ ਕਿਰਾਇਆ ਪੁੱਛ ਲਏ ਵੀ ਸਾਨੂੰ ਤੇਰਾਂ ਰੁਪਏ ਤੇ ਗੱਡੀ ਮਿਲਦੀ ਆ ਛੀਨੀਵਾਲ ਕਲਾਂ ਡੈਰੀ ਫਾਰਮ ਤੋਂ, ਫੇਰ ਪਤਾ ਲੱਗੂਗਾ ਬਾਈ ਜੀ।
ਠੀਕ ਹੈ। ਜਿਹੜੀ ਆਪਾਂ ਬੈੜ ਦੇਖ ਰਹੇ, ਕਿੰਨਾ ਦੁੱਧ ਹਾਜ਼ਰ ਤੇ ਕਿਹ ਕਿਤਨਾ ਦੀ ਸੂਈ ਵੀ ਹੈ?
ਬਾਈ ਜੀ ਬੱਤੀ ਕਿਲੋ ਹਾਜ਼ਰ, ਅੱਜ ਚੌਥਾ ਦਿਨ ਆ ਵੀਰ ਜੀ।
ਚੌਥਾ ਦਿਨ ਹੋ ਗਿਆ ਸੂਈ ਨੂੰ, ਬੱਤੀ ਕਿਲੋ ਦੁੱਧ ਦੋ ਟਾਈਮ ਆਪਾਂ ਚਵਾ ਕੇ ਦੇ ਸਕਦੇ ਹਾਂ ਇਹਦਾ।
ਬਾਈ ਜੀ ਆਪਦਾ ਕੰਡਾ ਵੀਰ ਨਾਲ ਲੈ ਕੇ ਆਵੇ, ਇੱਕ ਟਾਈਮ ਖਾਲੀ ਕਰ ਦੇ, ਦੂਜੇ ਉਤੋਂ ਦੋ ਟਾਈਮ ਵੀਰ ਮੇਰੇ ਬਾਰਾਂ ਬਾਰਾਂ ਘੰਟਿਆਂ ਤੇ ਮਿਣ ਕੇ ਲੈ ਕੇ ਜਾਵੇ ਬਾਈ ਜੀ।
ਦੋ ਟਾਈਮ ਚੋਲ ਚਵਾ ਟਾਈਮ ਤੋਂ ਟਾਈਮ ਚੋ ਕੇ।
ਟਾਈਮ ਤੋਂ ਟਾਈਮ ਸੋਲਾਂ ਕਿਲੋ ਡੰਗ ਦਾ ਵੀਰੇ ਤੋਲ ਦਿਆਂਗੇ ਜੀ।
ਸੋ ਵੀਰੋ ਬੈੜ ਤੁਰ ਜੇ ਕਿ ਗੱਲ ਨੋਟ ਕਰ ਲੈ, ਪੱਤਰੀਆਂ ਚੌਂਕਿਆ, ਜਿਵੇਂ ਆਪਣੇ ਪੀਡੀਐਫ ਦੇ ਮੇਲੇ ਜੱਜ ਜੱਜ ਕਰਦੇ ਨਾ ਗੱਲਾਂ ਨੂੰ, ਪਤਲੀ ਚਮੜੀ ਦੇ ਵਿੱਚ ਆ ਗਈ, ਬੱਤੀ ਕਿਲੋ ਕਿਸੇ ਗੱਲ ਤੋਂ ਹਾਜ਼ਰ ਆ, ਸਾਰੀ ਪੰਜ ਚਾਰ ਦਿਨ ਦੀ ਸੂਈ ਥੱਲੇ।
ਹਾਂ, ਬਾਕੀ ਇਹਨੂੰ ਵੀਰੇ ਦੂਜਾ ਸੂਆ ਨਹੀਂ ਮੈਂ ਕਹਿੰਦਾ, ਸਾਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੇ, ਅਸੀਂ ਤੀਜਾ ਕਹਿ ਕੇ ਵੇਚਾਂਗੇ, ਤੀਜਾ ਕਹਿ ਕੇ ਵੇਚਾਂਗੇ ਬਾਈ ਜੀ।
ਠੀਕ ਹੈ। ਤੀਜਾ ਸੂਆ।
ਹੂ ਵੀ ਤੀਜਾ, ਫੇਰ ਕਿਹੜਾ ਬੁੜੀ ਹੋ ਗਈ ਐਵੇਂ ਆਪਾਂ ਹਰ ਇੱਕ ਨੂੰ ਦੂਜਾ ਕਹੀ ਜਾਓ, ਉਹ ਵੀ ਵੀਰੇ ਕੋਈ ਫਾਇਦਾ ਨਹੀਂ ਹੁੰਦਾ।
ਠੀਕ ਹੈ।
ਲਿਓ ਬਾਈ ਜੀ ਕੱਢੋ ਗਰਨੇਟ। ਇਹ ਆ ਗਿਆ ਵੀਰੇ ਪਹਿਲਵਾਨ ਦਾ ਪੁੱਤ, ਜਿਹਨੂੰ ਅਸਲ ਕਹਿੰਦੇ ਹੁੰਦੇ ਆ ਬਾਈ ਜੀ।
ਮੋੜ ਪੁੱਤੇ
ਇਹ ਜੀ ਗਊ ਜਦੋਂ ਆਉਂਦੀ ਆ ਨਾ ਵੀਰੇ, ਤੁਸੀਂ ਐ ਮੰਨੋ ਵੀ ਮੈਨੂੰ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾਗਾ ਵੀ ਛੀਨੀਵਾਲ ਕਲਾਂ ਡੈਰੀ ਫਾਰਮ ਤੇ ਇਹੋ ਜਿਹੇ ਗਊਆਂ ਦੇ ਵੀਰੇ ਪੁੱਤ ਆਉਂਦੇ। ਦੇਖੋ ਤੁਰਦੀ ਬਾਈ ਜੀ।
ਮੱਲਾਂ ਵਾਂਗੂ ਤੁਰਦੀ ਆ ਜਮਾ।
ਹਾਂਜੀ
ਸੋ ਜਮਾ ਝੂਮ ਝੂਮ ਕੇ, ਕਹਿੰਦੇ ਜੱਟ ਹਾਥੀ ਦੇ ਗੱਗੂ ਗੱਲ ਦੇ ਨੇ, ਝੂਮ ਝੂਮ ਕੇ ਤੁਰਦੇ, ਤੇ ਦੋ ਚੀਜ਼ ਉਹ ਤਾਂ ਤੀਜੀ ਇਹ ਤੁਰਦੇ ਆ ਝੂਮ ਝੂਮ ਕੇ ਜਮਾ ਹਨਾ।
ਬਾਈ ਜੀ, ਫੇਰ ਇਹ ਜਦੋਂ ਨਾਲ ਇਹ ਤੁਰਦੀ ਆ ਤੇ ਨਾਲ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ ਬਾਈ ਜੀ, ਫਿਰ ਅਸੀਂ ਵੀ ਨਾਲ ਹੀ ਤੁਰਦੇ ਆ।
ਠੀਕ ਹੈ।
ਹਾਂ, ਸਾਨੂੰ ਵੀ ਵੀਰੇ ਮਾਣ ਮਹਿਸੂਸ ਹੁੰਦਾਗਾ। ਇਹ ਆਪਦੇ ਕੰਮ ਤੇ ਆਪਦੇ ਆਪ ਨੂੰ ਵੀਰੇ ਮਾਣ ਹੁੰਦਾ ਵੀ ਇਹੋ ਜਿਹੇ ਬੱਚੇ ਜਦੋਂ ਆਉਂਦੇ ਆ, ਜਦੋਂ ਵੀਰੇ ਇਹੋ ਜਿਹੀ ਗਊ ਵੇਚਦੇ ਨਾ ਜਿਹੜੇ ਵੀਰ ਨੂੰ, ਉਹ ਵੀਰ ਦੇ ਵੀਰੇ ਫਿਰ ਮੰਨ ਕੇ ਚੱਲੋ ਵੀ ਉਹ ਵੀਰ ਆਪਣੇ ਲੰਮਾ ਸਮਾਂ ਵਰਤਦਾ, ਵਿਆਹ ਸ਼ਾਦੀਆਂ 'ਚ ਵੀ ਵੀਰ ਵਰਤਦੇ ਆ। ਜਦੋਂ ਵੀਰੇ ਬੱਚਾ ਦੇਤਾ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਇਹਨੇ ਪੰਤਾਲੀ ਲੀਟਰ ਤੋਂ ਦੁੱਧ ਬਾਹਰ ਕੱਢਣਾ ਬਾਈ ਜੀ।
ਪੰਤਾਲੀ ਸੂਆ ਕਿਹੜਾ ਸੂਰੀ ਹੈ ਜੀ?
ਵੀਰੇ ਸੂਆ ਦੂਜਾ ਸੂੰਦੀ ਆ, ਇਹਨੇ ਬੱਚਾ ਧਰ ਦੇਣਾ ਵੀਰੇ ਇੱਕ ਦੋ ਦਿਨ ਦੇ ਵਿੱਚ।
ਠੀਕ ਆ। ਬਣੀ ਬੁਣੀ ਬੜੀ ਤਗੜੀ ਆ,
ਇਹਦੀ ਵੀਰੇ ਜਿਹੜੀ ਆਪਾਂ ਬਲੱਡ ਲਾਈਨ ਆ ਨਾ, ਉਹ ਤਿੰਨ ਪੀੜ੍ਹੀਆਂ ਦੀ ਦੇਵਾਂਗੇ ਇਹਦੀ।
ਕਿੱਥੋਂ ਆਈ ਹੈ, ਕਿਹੜਾ?
ਕਿਵੇਂ ਆ ਵੀਰੇ, ਸਾਰਾ ਲਿਖਤੀ ਰੂਪ ਚ ਦੇਵਾਂਗੇ, ਮੂੰਹ ਜ਼ਬਾਨੀ ਕਿਸੇ ਬਾਰੇ ਦੱਸਣਾ ਕੋਈ ਨਹੀਂ ਬਾਈ ਜੀ।
ਠੀਕ ਹੈ, ਠੀਕ ਹੈ।
ਇਹਦਾ ਸੂਣ ਤੋਂ ਪਹਿਲਾਂ ਚੋਣੀ ਪੈਣੀ ਹੈ।
ਵੀਰੇ ਇਹਦਾ ਸਾਰਾ ਜਿਹੜੀ ਬਲੱਡ ਲਾਈਨ ਹੈਗੀ ਅਗਲੇ ਨੇ ਕੰਪਿਊਟਰ ਦੇ ਵਿੱਚੋਂ ਵੀਰੇ ਮੋਬਾਈਲ 'ਚ ਸਾਡੇ ਆਇਆ ਹੈਗਾ।
ਉਹ ਤਗੜੇ
ਹਾਂ, ਕਿੰਨੀ ਇਹਦੀ ਏਜ ਆ, ਕਦੋਂ ਦਾ ਡੇਟ ਆਫ ਬਰਥ ਹੈਗਾ, ਇਹ ਉਹ ਫਾਰਮ ਚੋਂ ਆਈ ਆ ਜਿੱਥੇ ਵੀਰੇ ਚਾਰ ਪੰਜ ਸੌ ਤੇ ਬੰਦੇ ਦਾ ਫਾਰਮ ਚੱਲ ਰਿਹਾ ਹੈਗਾ।
ਚਾਰ ਪੰਜ ਸੌ
ਹਾਂਜੀ, ਉਦੋਂ ਅੱਗੇ ਆ ਗਿਆ ਵੀਰੇ ਦੂਜਾ ਸੂਆ। ਲਿਆਓ ਵੀਰ, ਲਿਆਓ ਵੀਰ ਜੀ। ਬਾਈ ਜੀ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਇਹ ਉਹ ਜੌਹਰੀ ਹੁੰਦੇ ਆ ਵੀਰੇ ਜਿਹੜੇ ਆਹ ਜੌਹਰੀ ਲਿਆਉਂਦੇ ਆ ਕੱਢ ਕੇ ਗਊਆਂ ਦੇ ਪੁੱਤ ਵੀਰੇ।
ਆਹ ਤਾਂ ਬਾਹਲਾ ਪੈੜਾ ਚਲੇ ਜਾਂਦਾ ਤਾਂ ਨਾੜਾਂ ਨੂੜੇ ਬੜੀਆਂ ਤਗੜੀਆਂ ਇਹਦੇ।
ਹਾਂਜੀ ਵੀਰੇ, ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਬਾਈ ਜੀ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਜਦੋਂ ਵੀਰੇ ਇਹੋ ਜਿਹੇ ਗਾਈਆਂ ਦੇ ਪੁੱਤ ਲੱਗੇ ਹੁੰਦਾ, ਦੇਖੋ ਜੀ, ਰੋਕ ਲਾ ਵੀਰ ਜੀ, ਆਹ ਦੇਖੋ ਵੀਰੇ, ਇਹ ਉਹ ਆ ਬਾਈ ਜੀ।
ਭਾਰਤ ਦਾ ਨਕਸ਼ਾ
ਹਾਂਜੀ ਦੇਖੋ ਵੀਰੇ, ਆ ਵੀਰੇ ਖੜੀ ਨਾਲ ਬਾਈ ਜੀ, ਆਹ ਦੇਖੋ ਵੀਰੇ ਕੱਦ ਇਹਦਾ। ਇਹ ਆ ਵੀਰੇ ਗਾਈਆਂ ਦੇ ਪੁੱਤ।
ਵੱਡੇ ਕੱਦ ਦਾ।
ਇਹ ਵੀਰੇ ਬੱਚਾ ਜਿਵੇਂ ਅਸੀਂ ਪਿਛਲੀ ਵਾਰ ਪੰਜਾਹ ਲੀਟਰ ਚਵਾ ਕੇ ਦਿੱਤਾ ਬਾਈ ਜੀ ਬੱਚਾ, ਇਹ ਵੀ ਯਾਨੀ ਸਵਾ ਕੇ ਵੇਚਣ ਦਾ ਇਰਾਦਾ ਵੀਰੇ ਪੰਜਾਹ ਹੀ ਚਵਾਵਾਂਗੇ ਇਹਦਾ, ਪੰਜਾਹ ਹੀ ਚਵਾਵਾਂਗੇ, ਯਾਨੀ ਕਿ ਬੌਲੇ ਸਟਾਰਟ ਹੋਊਗੀ ਵੀਰੇ ਪੈਂਤੀ ਛੱਤੀ ਕਿਲੋ ਤੋਂ ਤਾਂ
ਠੀਕ ਹੈ। ਪੈਂਤੀ ਛੱਤੀ ਕਿਲੋ ਸਟਾਰਟਿੰਗ ਆ ਬਾਬਾ ਜੀ।
ਵੀਰੇ। ਪਿਛਲੇ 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 ਜਿਹੜਾ ਸੂਆ ਸੀ ਇਹਦਾ, ਪਹਿਲੇ ਸੂਏ ਦਾ ਬਿਆਲੀ ਕਿਲੋ ਤੇ ਛੇ ਸੌ ਅੱਸੀ ਗ੍ਰਾਮ ਦਾ ਰਿਕਾਰਡ ਆ। ਹੁਣ ਦੇਖੋ ਵੀਰੇ, ਮਾਰ ਦਿਓ ਰੋਕੀ ਵੀਰੇ ਮਾੜਾ ਜਿਹਾ।
ਠੀਕ ਹੈ।
ਆਹ ਦੇਖੋ ਢਿੱਲੋਂ ਸਾਹਿਬ, ਹੁਣ ਤੋਰੋ ਜੀ।
ਇਹਦੇ ਨਾਲ ਜੇ ਬੜਾ ਆਪਣੀ ਪੀਡੀਐਫ ਮੇਲੇ ਤੇ ਮਿਲਦੀ ਆ ਹਨਾ।
ਮਿਲਦੀ ਆ ਬਾਈ ਜੀ, ਉਹ ਬੱਚੇ ਨੇ ਦੇਖੋ ਦੇਖੋ।
ਜਿੰਨੀ ਆਮ ਗਾਂ ਦੇ ਮੂਹਰੇ ਨਾੜਾ ਉਨੀ ਪਿੱਛੇ ਚੱਕੀ ਫਿਰਦੀ ਆ।
ਹਾਂਜੀ, ਪਰ ਇਹ ਬੱਚੇ ਵੀਰੇ ਜਾਣੀ ਵੀ ਫਾਰਮਾਂ ਦੇ ਵਿੱਚੋਂ ਖੁੱਲੇ ਬੱਚੇ ਆਏ ਆ ਬਾਈ ਢਿੱਲੋਂ ਸਾਹਿਬ। ਬੰਨ ਦਿਓ ਵੀਰ ਜੀ, ਬੰਨ ਦਿਓ। ਇਹ ਸਾਡੇ ਬੰਦੇ ਵੀ ਬਾਈ ਜੀ ਚੌੜੇ ਹੋਏ ਨੇ ਜਦੋਂ ਇਹੋ ਜਿਹੀਆਂ ਗਊਆਂ ਸਾਂਭਦੇ ਆ ਨਾ, ਇਹਨਾਂ ਨੂੰ ਆਪਦੇ ਆਪ ਤੇ ਮਾਣ ਮਹਿਸੂਸ ਹੁੰਦਾ ਵੀ ਹਾਂ ਠੀਕ ਆ, ਕਿਉਂਕਿ ਵੀਰੇ ਲੀਲੀ ਫੀਲੀ ਵੀ ਸਾਂਭਣੀ ਆ, ਉਹ ਤੇ ਫਿਰ ਮਨ ਨਹੀਂ ਖੁਸ਼ ਹੁੰਦਾ ਬਾਈ ਜੀ।
ਇਹ ਤਾਂ ਹਜੇ ਫਿਰ ਨੰਗੂ ਪੰਜਾਹ ਦੇ ਕਾਂ ਪੰਜਾਹ,
ਵੀਰੇ ਜਾ ਸਕਦੀ ਆ, ਜਾ ਸਕਦੀ ਆ, ਪਰ ਅਸੀਂ ਪੰਤਾਲੀ ਮੰਨ ਕੇ ਹੀ ਲਈ ਆ, ਪਰ ਦੁੱਧ ਪੰਜਾਹ ਤੋਂ ਪਾਰ ਜਾਊਗੀ।
ਪਰ ਪੰਜਾਹ ਮੰਨ ਕੇ ਲਈ
ਪਰ ਬੱਚਾ ਵੀਰੇ ਜੇ ਇਹੋ ਜਿਹੇ ਬੱਚੇ ਨੇ ਨਾ ਵੀਰੇ ਦਿੱਤਾ ਪੰਜਾਹ ਤਾਂ ਫਿਰ ਕਿਹੜੀ ਦੇਊਗੀ ਜੀ?
ਇਹ ਮੰਨ ਕੇ ਚੱਲ ਜਿਹੜੇ ਵੀ ਕਹਿੰਦੇ ਪੀਡੀਐਫ ਮੇਲੇ ਦਾ ਸੁਪਨਾ ਰੱਖਦੇ, ਇਹਦੇ ਬੱਚਿਆਂ ਪਾਲ ਕੇ
ਬਿਲਕੁਲ ਵੀਰੇ, ਇਹ ਤੋਂ ਜਾਣੀ ਬੰਦੇ ਨੂੰ ਸੰਘਰਸ਼ ਨਹੀਂ ਲੜਨਾ ਪੈਣਾ। ਲਿਆਓ ਵੀਰ ਜੀ, ਇਹੋ ਜਿਹੇ ਬੱਚੇ ਵੀਰ ਲੈਣਗੇ, ਉਹਨਾਂ ਨੂੰ ਲੰਮਾ ਸਮਾਂ ਸੰਘਰਸ਼ ਨਹੀਂ ਲੜਨਾ ਪੈਣਾ, ਉਹਨਾਂ ਨੂੰ ਛੇਤੀ।
ਤੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਇੱਕ ਨਿਕਲੀ ਤੇ ਬਾਈ ਜੀ ਇੱਕ ਹੋਰ ਆ ਗਈ, ਆ ਗਈ ਵੀ ਬਾਈ ਜੀ ਉਹ ਇਹਦੀ ਮਾਸੀ ਦੀ ਧੀ ਸੀ ਇੱਕ ਤਰ੍ਹਾਂ, ਜਿਵੇਂ ਆਪਾਂ ਗੱਲਾਂ ਕਰਦੇ ਨਾ, ਇਹ ਉਹ ਨੇ ਵੀਰ ਜਿਨ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਇਹ ਉਹ ਨੇ।
ਠੀਕ ਹੈ, ਠੀਕ ਹੈ।
ਇਹੋ ਜੀ ਬੈੜ ਵੀਰੇ ਕੱਲੀ ਜਾਂਦੀ ਆ ਬਲੈਰੋ 'ਚ, ਬਲੈਰੋ 'ਚ ਵੀ ਟੇਢੀ ਕਰਕੇ ਬਾਈ ਜੀ ਇਹਦਾ ਬੰਗਾ ਲੱਗੂਗਾ।
ਇਹ ਤਾਂ ਉਹ ਗੱਲ ਆ ਗਈ ਜਿਵੇਂ ਕਹਿੰਦੇ ਨੇ ਫਲਾਣੇ ਨੂੰ ਆਈ ਬਾਹਲੀ ਭੈਣੇ ਚੰਗੀ ਆ, ਸਾਡੇ ਮੁੰਡੇ ਨੂੰ ਵੀ ਰਿਸ਼ਤਾ ਕਰਾ ਇਹੋ ਜਿਹੀ ਮਿਲ ਜੇ, ਉਹ ਗੱਲ ਆ ਗਈ ਹਨਾ।
ਹਾਂ ਬਸ ਵੀਰੇ ਉਹ ਫਿਰ ਜਿਵੇਂ ਸਿਫਾਰਸ਼ਾਂ ਲੱਗਦੀਆਂ ਨਾ, ਇਹ ਉਹ ਬੱਚਾ ਗਾ ਦੇਖ ਸਕਦੇ ਹੋ ਵੀਰੇ, ਲਾਣੇ ਘਰਾਣੇ ਦੀ ਪੰਜਾਹ ਵਾਲਾ ਬੱਚਾ ਬਾਈ ਜੀ।
ਠੀਕ ਹੈ। ਇਹ ਵੀ ਲਾਣੇ ਘਰਾਣੇ ਦੀ ਆ।
ਇਹੋ ਜਿਹੀਆਂ ਗਊਆਂ ਤੇ ਵੀਰੇ ਮਾਣ ਮਹਿਸੂਸ ਹੁੰਦਾਗਾ। ਇਹੋ ਜਿਹੀਆਂ ਗਊਆਂ ਨੇ ਬਾਈ ਜੀ ਨਾਂ ਬਣਾਇਆ ਛੀਨੀਵਾਲ ਕਲਾਂ ਡੈਰੀ ਫਾਰਮ ਦਾ ਢਿੱਲੋਂ ਵੀਰ। ਬੱਸੀ ਕੱਚੀ ਦਾ ਵੀਰੇ ਬਾਰਾਂ ਤੇਰਾਂ ਦਿਨ ਦੀ ਆ, ਇਹ ਬੱਚਾ ਵੀ ਸਵਾ ਕੇ ਦੇਵਾਂਗੇ, ਲੈ ਜਾ ਵੀਰ ਜੀ। ਪਰ ਵੀਰੇ ਇਹੋ ਜਿਹੇ ਬੱਚੇ ਕਿਹਨੇ ਸੂਣ ਦੇਣੇ ਆ ਜੀ?
ਇਹ ਵੀਰੇ ਆਪਾਂ ਆਪਦੇ ਮੂੰਹੋਂ ਕਹੀ ਜਾਵਾਂਗੇ ਨਾ ਬਈ ਮਾਲ ਸਲਾਈ ਜਾਂਦੇ, ਪਰ ਜਿਹੜਾ ਵੀਰ ਆਪਣੀ ਵੀਡੀਓ ਵੀਰੇ ਜਿਹਨੇ ਲਾ ਲਈ ਉਹ ਵਿਚਾਲੇ ਨਹੀਂ ਬਾਈ ਜੀ ਕੱਟੂਗਾ। ਜਿਹੜਾ ਇਹ ਚੀਜ਼ਾਂ ਦਾ ਵੀਰੇ ਆਪਦਾ ਜਾਣੀ ਦੀ ਸ਼ੌਂਕ ਰੱਖਦਾ। ਇਹ ਢਿੱਲੋਂ ਵੀਰ ਇਕਤਾਲੀ ਨੰਬਰ ਆ, ਇਕਤਾਲੀ ਨੰਬਰ ਆ।
ਇਕਤਾਲੀ ਨੰਬਰ
ਇਹ ਬੱਚਾ ਵੀ ਸੂਏ ਤੋਂ ਦੇ ਸਕਦੇ ਆ, ਕੋਈ ਵੀ ਵੀਰ ਸਾਈ ਲਾ ਸਕਦਾ ਹੈਗਾ।
ਆ। ਜਿਹੜੀਆਂ ਐਂਡ ਤੇ ਚਾਰ ਖੜੀਆਂ, ਇਹਦਾ ਮੰਨ ਕੇ ਚੱਲ ਵੀ ਜਿਹੜੇ ਮੰਨ ਕੇ ਚੱਲ ਵੀ ਕਹਿੰਦੇ ਵੀ ਚੰਗਾ ਦੁੱਧ ਅਸੀਂ ਬਰੀਡ ਤਿਆਰ ਕਰਨੀ ਤੇ ਦੁੱਧ ਚੰਗਾ ਪਾਉਣਾ, ਉਹ ਮਤਲਬ ਜੇ ਬਹਿਣਾ ਚਾਰੇ।
ਹਾਂਜੀ ਹਾਂਜੀ ਵੀਰੇ, ਇਹਦੇ ਨਾਲ ਦੀਆਂ ਸੱਤ ਹੋਰ ਨੇ, ਇਹਦੇ ਨਾਲ ਦੀਆਂ ਸੱਤ ਹੋਰ ਨੇ।
ਅੱਛਾ,
ਤਿੰਨ ਤਾਂ ਮਗਰੀ ਖੜੀਆਂ ਨੇ ਸੂਈਆਂ ਮੀਆਂ, ਚਾਰ ਹੋਰ ਆਉਣੀਆਂ ਕੱਲ ਨੂੰ ਆ ਜਾਣਗੀਆਂ।
ਠੀਕ ਹੈ।
ਤੇ ਬਾਕੀ ਇਹ ਤੋਂ ਬਾਅਦ ਕੱਲੀ ਕੱਲੀ ਦਾ ਵੀਰੇ ਆਪਾਂ ਮੂੰਹ ਜਮਾਨੀ ਬਾਇਓਡਾਟਾ ਦੱਸ ਦੇਣੇ ਆ। ਬਾਕੀ ਬੱਚੇ ਜਿਹੜੇ ਆ ਕਿਤੇ ਊਂ ਨਹੀਂ ਹੈਗੇ ਲੀਲੀਆਂ ਫੀਲੀਆਂ, ਇਹ ਤਾਂ ਮਾਲ ਲੱਗਦਾ ਨਹੀਂ ਢਿੱਲੋਂ ਵੀਰ। ਆਹ ਦੇਖ ਸਕਦੇ ਹੋ ਦੂਜਾ ਸੂਆ ਬਾਈ ਜੀ, ਛੇ ਦੰਦ, ਚੌਦਾਂ ਦਿਨ ਦੀ ਕੱਚੀ ਆ ਵੀਰੇ, ਬੱਤੀ ਤੇਤੀ ਕਿਲੋ ਵਾਲਾ ਬੱਚਾ ਹੈਗਾ।
ਇਹ ਦੰਦ
ਆ ਆ ਗਿਆ ਵੀਰੇ, ਇਹ ਚਲੋ ਤੀਜਾ ਮੰਨ ਲਓ ਚਾਹੇ, ਹਾਂ ਤੀਜਾ ਮੰਨ ਲਓ, ਚਲੋ ਕੋਈ ਗੱਲ ਨਹੀਂ, ਪਰ ਹੂ ਦੂਜਾ ਹੀ।
ਠੀਕ ਆ,
ਇਹ ਵੀ ਦਸ ਦਿਨ ਦਾ ਕੱਚਾ ਵੀਰੇ, ਬੱਚਾ ਦੇਖੋ, ਇਹ ਵੀ ਸਤਾਈ ਅਠਾਈ ਕਿਲੋ ਨੂੰ ਬੋਲੀਆਂ ਪਵਾ ਦੇਣੇ ਵੀਰੇ ਇਹਨੇ ਵੀ।
ਲੇਵਾ ਗੁਲਾਬੀ ਮਾਰਦਾ,
ਹਾਂਜੀ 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 ਹਾਂਜੀ। ਆਹ ਬੱਚਾ ਦੇਖੋ ਵੀਰੇ, ਥੋੜਾ ਜਿਹਾ ਗਰਲੈਂਡੋ ਦੇ ਵਿੱਚ ਕ੍ਰਾਸ ਆ ਗਿਆ ਬਾਈ ਜੀ, ਫੈਟ ਵਾਲਾ ਮਿਲੂ, ਗਰਲੈਂਡੋ ਚ ਕ੍ਰਾਸ ਆ ਗਿਆ।
ਫੈਟ ਵਾਲਾ ਦੁੱਧ ਮਿਲੂ।
ਇਹ ਵੀ ਇੱਕ ਹਫਤਾ ਲਊਗੀ ਵੀਰੇ। ਇਹ ਵੀ ਗਾਂ ਦਾ ਪੁੱਤ ਆ ਬਾਈ ਜੀ, ਜਿਹੜਾ ਵੀਰ ਲੈ ਗਿਆ ਵੀਰੇ, ਯਾਨੀ ਸਤਾਈ ਅਠਾਈ ਕਿਲੋ ਪੋਲੇ ਹੱਥ ਨਾਲ ਚੋ ਲੇਵੇ। ਉਦੋਂ ਅੱਗੇ ਆਹ ਬੱਚਾ ਆ ਗਿਆ ਵੀਰੇ, ਇਹ ਵੀ ਬੱਚਾ ਛੇ ਦੰਦ ਆ ਜੀ, ਇੱਕ ਹਫਤੇ ਦਾ ਕੱਚਾ ਹੈਗਾ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਉਦੋਂ ਅੱਗੇ ਵੀਰੇ ਮੋਟਾ ਮੋਟਾ ਦੱਸ ਦੇਣੇ ਆ। ਤੇ ਦੋ ਦੰਦ ਬੱਚਾ ਆ ਗਿਆ ਵੀਰੇ, ਇਹਦੇ ਥੱਲੇ ਜਾਣੀ ਦੀ ਬਾਹਲਾ ਨਹੀਂ ਬਾਈ ਜੀ, ਸਤਾਰਾਂ ਕਿਲੋ ਦੁੱਧ ਚਾਲੂ ਆਗਾ। ਇਹ ਕੱਲ ਸਾਮੀ ਸੂਈ ਹੈਗੀ।
ਠੀਕ ਹੈ।
ਹਾਂਜੀ, ਇਹ ਮੰਨ ਕੇ ਚਲੋ ਦੋ ਡਾਂਗੀ ਚੋਈ ਆ, ਸਤਾਰਾਂ ਕਿਲੋ ਬੋਲੇ ਤੋਂ ਚੱਲੀ ਆ, ਪਰ ਪੱਚੀ ਕਿਲੋ ਵੀਰੇ ਦੁੱਧ ਦੇ ਦੂਗੀ। ਦੋ ਦੰਦ ਹੀ ਬੱਚਾ, ਦੁੰਦ ਦੇ ਚੱਕੀ ਆ ਨੇ ਇਹਦੇ ਦੋਂਦ ਦੇ।
ਦੋ ਦੰਦ।
ਹਾਂਜੀ ਹਾਂਜੀ ਹਾਂਜੀ। ਉਦੋਂ ਅੱਗੇ ਵੀਰੇ ਗਰਲੈਂਡੋ ਬੱਚਾ ਆ ਗਿਆ, ਇਹ ਵੀ ਵੀਰੇ ਤਾਜੀ ਸੂਈ ਆ, ਪਰਸੋਂ ਦੀ ਸੂਈ ਆ, ਤੇ ਚੌਵੀ ਪੱਚੀ ਕਿਲੋ ਨੂੰ ਵੀਰੇ ਹੱਥ ਮਾਰੂਗੀ ਇਹ, ਜਾਣੀ ਵੀਹ ਤੇ ਕਰ ਦਾਂਗੇ ਇਹਨੂੰ ਕੱਲ ਨੂੰ। ਹਾਂਜੀ। ਉਦੋਂ ਅੱਗੇ ਵੀਰੇ ਪਲੂਣ ਬੱਸੀ ਆ ਗਈ, ਚਾਰ ਦੰਦ ਬਾਈ ਜੀ, ਹਫਤੇ ਦੀ ਕੱਚੀ ਆ। ਉਦੋਂ ਅੱਗੇ ਵੀਰੇ ਆਹ ਸੂਈ ਸਵਾਈ ਆ ਗਈ, ਇਹ ਹਲੇ ਛੱਬੀ ਕਿਲੋ ਦੇ ਘਰਾਂ 'ਚ ਹੈਗਾ ਬਾਈ ਜੀ। ਹਾਂਜੀ
ਤੇ ਅੱਗੇ ਰੂਟਾਵੇਟਰ ਹੀ ਖੜਾ ਹੁੰਦਾ ਇੱਕ ਸੂਏ ਤੋਂ।
ਬਾਈ ਜੀ, ਆ ਗਈ ਸੈਂਤੀ ਅਠੱਤੀ ਕਿਲੋ ਵਾਲੀ ਵੀਰੇ, ਛੇ ਦੰਦ ਆ ਵੀਰ ਮੇਰੇ ਆ, ਦੂਜਾ ਸੂਆ ਹਜੇ ਵੀਰੇ ਬੈੜ ਸੂਈ ਆ ਗਈ। ਤੇ ਇਹਦਾ ਮੰਨ ਕੇ ਚੱਲੋ ਵੀ ਬੱਚਾ ਲਾਇਆ, ਤਿੰਨ ਕਿਲੋ ਬੌਲੀ ਕੱਢੀ ਆ ਗਈ। ਤੇ ਜੇਰ ਵੀਰ ਜੀ ਇਹਦੀ ਹਜੇ ਜਾਣੀ ਦੀ ਪੈ ਗਈ, ਹਾਂ ਪੈ ਗਈ ਵੀਰੇ, ਜੇਰ ਓਕੇ ਹੋ ਗਈ ਇਹਦੀ ਜੀ। ਤੇ ਇਹ ਵੀ ਵੀਰੇ ਉਹਦੇ ਨੂੰ ਬੱਚਾ ਵਧੀਆ ਦੁੱਧ ਤੇ ਕਰ ਦਿਆਂਗੇ। ਤੇ ਉਦੋਂ ਅੱਗੇ ਵੀਰੇ ਆਪਾਂ ਸ਼ਹਿਰ ਵਾਲਾ ਮਾਲ ਆ ਗਿਆ, ਜਿਵੇਂ ਮੰਨ ਕੇ ਚੱਲੋ ਵੀ ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਪਝੱਤਰ ਦਾ ਐਂਡ ਆ ਵੀਰੇ ਇੱਧਰ, ਸੱਠ ਪੈਂਹਠ ਸੱਤਰ ਪਝੱਤਰ ਵਾਲਾ ਮਾਲ ਆ ਗਿਆ ਇਹ ਜੀ।
ਠੀਕ ਹੈ,
ਤੇ ਉਦੋਂ ਅੱਗੇ ਵੀਰੇ ਆਹ ਦੇਖ ਲਓ ਜੀ, ਇਹਦੇ ਥੱਲੇ ਬਾਈ ਕਿਲੋ ਆ ਵੀਰੇ, ਤੇ ਬਾਈ ਇਹਦੇ ਥੱਲੇ ਹੋਊਗਾ ਜੀ। ਆਹ ਸਾਹੀ ਵਾਲਾ ਵੀਰ ਮੇਰੇ ਤਾਜੀ ਸੂਈ ਆ, ਚੌਦਾਂ ਕਿਲੋ ਆ, ਠੰਡੀ ਸੀਲ ਆ, ਠੰਡੀ ਸੀਲ ਆ ਨਾ ਪੂਰੀ, ਜਿਵੇਂ ਮਰਜ਼ੀ ਹੱਥ ਲਾ ਲਈਏ ਨਾ। ਆ ਲਓ ਜੀ, ਜਿਵੇਂ ਮਰਜ਼ੀ ਲਾ ਸਕਦੇ ਹੋ। ਉਦੋਂ ਅੱਗੇ ਵੀਰੇ ਪਲੂਣ ਬੱਸੀ ਆ ਗਈ, ਇਹ ਵੀ ਤਾਜੀ ਸੂਈ ਆ, ਚੌਦਾਂ ਕਿਲੋ ਆ ਬਾਈ ਜੀ। ਐਵੇਂ ਆਪਾਂ ਕਹਿ ਦਈਏ ਵੀਹ ਕਿਲੋ ਆਗਾ ਹਨਾ, ਇਹ ਸੋਲਾਂ ਸਤਾਰਾਂ ਵਾਲੀ ਆ ਵੀਰੇ। ਤੇ ਉਦੋਂ ਅੱਗੇ ਵੀਰੇ ਆ ਵੀ ਤਾਜੀ ਸੂਈ ਆ ਗਈ, ਇਹਦੇ ਥੱਲੇ ਹੋਊਗਾ ਅਠਾਰਾਂ ਕਿਲੋ ਜੀ।
ਠੀਕ ਹੈ।
ਤੇ ਉਦੋਂ ਅੱਗੇ ਵੀਰੇ ਐਰ ਸਿਰ ਤਾਜੀ ਸੂਈ ਆ ਗਈ, ਪੰਦਰਾਂ ਸੋਲਾਂ ਹੋਊਗਾ ਜੀ। ਤੇ ਆਹ ਬੱਚਾ ਵੀਰੇ ਸੁਬਹ ਹੀ ਸੂਇਆ ਹੈਗਾ, ਪਲੂਣ ਆ ਗਈ, ਦੋ ਦੰਦ ਆ ਬਾਈ ਜੀ।
ਪਹਿਲਾ ਸੂਆ।
ਹਾਂਜੀ, ਤੇ ਆਹ ਐਰ ਸਿਰ ਵੀ ਸੂਪੀ, ਚਾਰ ਦੰਦ ਵੀਰੇ, ਆਹ ਦੋ ਦੰਦ ਬੱਚਾ ਇਹ ਵੀ ਸੂਪਿਆ, ਉਹ ਬੱਸੀ ਵੀ ਸੂਈ ਆ ਜੀ। ਤੇ ਜਿਹੜੀਆਂ ਦੂਜੀਆਂ ਸੱਤ ਨੇ, ਸੱਤੇ ਦੀਆਂ ਸੱਤੇ ਵੀਰੇ ਉਹ ਵੀ ਤਾਜ਼ੀਆਂ ਸੂਈਆਂ ਨੇ। ਇੱਕ ਐਂਡ ਤੇ ਬੇਨਤੀ ਮੇਰੀ ਲਾਜ਼ਮੀ ਸੁਣ ਲਓ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਫੇਰ ਨਾ ਕਹਿਣਾ ਵੀਰੇ ਖਾਲੀ ਮੁੜ ਕੇ, ਮੈਂ ਵੀ ਨਹੀਂ ਫਾਰਮ ਤੇ ਹੋਣਾ। ਤੇ ਬੱਚੇ ਬਾਈ ਜੀ ਕੱਲ ਨੂੰ ਰੈਸਟ ਕਰਨਗੇ ਤੇ ਇਹ ਆਪਾਂ ਮਗਰ ਬੰਨਾਂਗੇ। ਬੋਲੀ ਕਿਸੇ ਕਿਸਮ ਦੀ ਕੋਈ ਨਹੀਂ ਹੋਈ। ਜਿਹੜੀ ਮੇਰੇ ਵੀਰ ਨੇ ਇੱਕ ਨੇ ਗਊ ਮੰਗ ਲਈ ਵੀਰੇ, ਉਹਦੀ ਅਸੀਂ ਅੱਧਾ ਘੰਟਾ ਵੇਟ ਕਰਦੇ ਹਾਂ, ਉੱਪਰ ਨੂੰ ਕਿਸੇ ਵੀਰ ਨੂੰ ਮੁੱਲ ਨਹੀਂ ਕਰਦੇਗੇ ਜਿੰਨਾ ਚਿਰ ਸਾਨੂੰ ਵੀਰ ਹਾਂ ਨਾ ਦਾ ਜਵਾਬ ਨਹੀਂ ਦਿੰਦਾ।
ਠੀਕ ਹੈ ਜੀ।
ਇੱਕ ਐਂਡ ਤੇ ਗੱਲ ਬਾਈ ਜੀ ਹੋਰ ਆ ਗਈ, ਅਸੀਂ ਵੀਰੇ ਵਪਾਰ ਕਰਦੇ ਹਾਂ, ਘਰ ਦੀ ਗਊ ਕੋਈ ਵੀ ਹੈ ਨਹੀਂ ਵੀਰੇ। ਹੱਥ ਬੰਨ੍ਹ ਕੇ ਵੀਰਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਵੀਰੇ ਇਸ ਲਈ ਹੈਗੀ ਕਿਉਂਕਿ ਬਾਈ ਜੀ ਅਸੀਂ ਵੀ ਵਪਾਰ ਕਰਦੇ ਹਾਂ, ਆਪਦੇ ਆਪ ਨੂੰ ਦੁੱਧ ਦੇ ਉੱਤੇ ਕਹੀ ਜਾਈਏ, ਤੁਸੀਂ ਪੈਸੇ ਖਰਚਣੇ ਆ ਵੀਰੇ, ਤੁਹਾਡਾ ਤਸੱਲੀ ਕਰਨ ਦਾ ਬਾਈ ਜੀ ਹੱਕ ਬਣਦਾਗਾ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਆ। ਬਾਅਦ ਚੋਂ ਵੀਰੇ ਸਾਡੇ ਫਾਰਮ ਤੋਂ ਵਿਕ ਕੇ ਚਲੀ ਗਈ, ਕਿਸੇ ਕਿਸਮ ਦੀ ਸਾਡੀ ਕੋਈ ਵੀ ਗਾਰੰਟੀ ਨਹੀਂ ਹੋਊਗੀ। ਬਾਕੀ ਢਿੱਲੋਂ ਸਾਹਿਬ ਵੀਰ ਤੁਹਾਨੂੰ ਦੱਸਣਗੇ ਜੀ।
ਸੋ ਵੀਰੋ, ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।